ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਿਹਾਰ ਦੀ ਰਾਜਧਾਨੀ ਪਟਨੇ ਵਿੱਚ ਸਥਿਤ ਹਾਂ।
ਪਾਪਾ, ਪਟਨਾ ਪਟਨਾ ਨਹੀਂ ਸਾਹਿਬ, ਪਟਨਾ ਸਾਹਿਬ।
ਹਾਂਜੀ, ਪਟਨਾ ਸਾਹਿਬ। ਜਿੰਨੇ ਵੀ ਲੋਕ ਆ ਇਹਨੂੰ ਪਟਨਾ ਦੱਸਦੇ ਆ, ਪਰ ਜਿਹੜਾ ਵੀ ਸਿੱਖ ਆ ਉਹ ਪਟਨਾ ਸਾਹਿਬ ਨਾਲ ਜਾਣਦੇ ਆ। ਇਹ ਪਟਨਾ ਸਾਹਿਬ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸਾਹਿਬ ਵਿਖੇ ਭਵ ਲਿਓ। ਇਹ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਸਥਾਨ ਇਸ ਜਗ੍ਹਾ ਤੇ ਹੋ ਚੁੱਕਾ ਵਾ। ਇਹ ਸਿੱਖਾਂ ਦਾ ਦੂਜਾ ਤਖਤ, ਪੰਜਾਂ ਤਖਤਾਂ ਵਿੱਚੋਂ ਦੂਜਾ ਤਖਤ ਆ। ਇੱਥੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਬੱਚਿਆਂ ਨਾਲ ਖੇਡਦੇ ਰਹੇ ਆ ਕਿਰਪਾਨਾਂ ਨਾਲ। ਕਿਰਪਾਨਾਂ ਨਾਲ ਕਿੱਦਾਂ ਖੇਡ ਰਹੇ ਆ, ਤੁਹਾਨੂੰ ਅੱਜ ਰਫਤਾਰ ਵੀ ਖੇਡ ਕੇ ਵਿਖਾਊਗਾ। ਬੱਚਿਆਂ ਦੇ ਮੋਹਰੀ ਰਹੀ ਹੈ ਕਿਰਪਾਨਾਂ ਨਾਲ ਖੇਡਦੇ। ਚਲੋ ਰਫਤਾਰ ਸਿੰਘ ਜੀ, ਖਿੱਚ ਕੇ ਕਰੀ ਚਲੋ ਇਹ ਖਿੱਚ ਕੇ। ਗਾਣੇ ਮੇਰੇ ਕੋਲ ਆ ਮੈਂ ਘੁਮਾ ਕੇ ਦਾ ਹੋ ਗਿਆ ਲੈ ਲੰਬਾ ਹੋ ਗਿਆ ਬਹੁਤ ਜ਼ਿਆਦਾ। ਮੋਨੇ ਕੋਨੇ ਕਰਿਆ ਕਰਨੇ, ਮੋਨੇ ਕੋਨੇ ਕਰਿਆ। ਇਹ ਜਿਹੜਾ ਵਾ ਪਟਨਾ ਸਾਹਿਬ, ਇਹ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਵੀ ਇੱਥੇ ਚਰਨ ਛੋਹ ਪ੍ਰਾਪਤ ਆ, ਗੁਰੂ ਹਰਗੋਬਿੰਦ ਸਾਹਿਬ ਜੀ ਵੀ ਚਰਨ ਛੋਹ ਪ੍ਰਾਪਤ ਆ। ਸਾਰਸਾ ਮੱਲ ਇੱਥੇ ਹਵੇਲੀ ਸਾਰਸਾ ਮੱਲ ਦੀ, ਉੱਥੇ ਉਹਨਾਂ ਨੇ ਬੇਨਤੀ ਕੀਤੀ ਗੁਰੂ ਨਾਨਕ ਦੇਵ ਜੀ ਨੂੰ ਕਿ ਤੁਸੀਂ ਚਰਨ ਪਾਓ। ਫਿਰ ਗੁਰੂ ਨਾਨਕ ਦੇਵ ਜੀ ਇੱਥੇ ਚਰਨ ਪਾਏ ਭਾਈ ਮਰਦਾਨਾ ਜੀ ਨਾਲ, ਉਹਨਾਂ ਨੇ ਸੰਗਤਾਂ ਨੂੰ ਨਾਮ ਬਾਣੇ ਨਾਲ ਜੋੜਿਆ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆ ਚੁੱਕੇ ਆ। ਫਿਰ ਗੁਰੂ ਤੇਗ ਬਹਾਦਰ ਜੀ ਮਾਤਾ ਗੁਜਰੀ ਨਾਲ ਇੱਥੇ ਆਏ ਸੀ। ਫਿਰ ਗੁਰੂ ਤੇਗ ਬਹਾਦਰ ਜੀ ਅਸਾਮ ਦੀ ਯਾਤਰਾ ਵੱਲ ਚਲੇ ਗਏ ਤੇ ਮਾਮਾ ਕਿਰਪਾਲੂ ਦਾਸ ਜੀ ਤੇ ਮਾਤਾ ਗੁਜਰੀ ਇੱਥੇ ਰੁਕੇ ਸੀ। ਫਿਰ ਮਾਤਾ ਗੁਜਰੀ ਇੱਥੇ ਜਲ ਪਿਆਉਂਦੇ, ਖੂਹ ਵੀ ਹੈਗਾ ਵਾ ਮਾਤਾ ਗੁਜਰੀ ਦੇ ਹੱਥ ਦਾ, ਜਿੱਥੋਂ ਸੰਗਤਾਂ ਨੂੰ ਜਲ ਪਿਆਉਂਦੇ ਸੀ। ਤੇ ਇੱਥੇ ਮਾਤਾ ਗੁਜਰੀ ਜੀ ਜਦੋਂ ਇੱਥੇ ਹੋਇਆ ਸੋਲਾਂ ਸੌ ਛਿਆਹਠ ਈਸਵੀ ਵਿੱਚ ਬਾਈ ਦਸੰਬਰ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਇੱਥੇ ਪ੍ਰਕਾਸ਼ ਹੋਇਆ, ਪ੍ਰਕਾਸ਼ ਆਗਮਨ ਪੁਰਬ ਹੋਇਆ। ਤੇ ਇਹ ਸਥਾਨ ਇੱਥੇ ਫਿਰ ਹੋਰ ਵਧੀਆ ਗੱਲ ਕੀ ਆ, ਮੋਨੇ ਕੋਨੇ ਨਹੀਂ ਕਰਦੇ ਨਾ, ਕੀ ਦੱਸਦੇ?
ਮੋਨੇ ਕੋਨੇ ਨਹੀਂ ਕਰਦੇ, ਦਰਸ਼ਨ ਸਿੰਘ ਕਰਦੇ।
ਹਾਂਜੀ, ਇਹ ਬੜੀ ਵੱਡੀ ਗੱਲ ਆ ਕਿ ਜਿਹੜੇ ਵੀ ਤਖਤ ਆ ਨਾ ਗੁਰੂ ਗੋਬਿੰਦ ਸਿੰਘ ਦੇ ਹੱਥ ਲਿਖਤੇ ਆ, ਜਿੰਨਾ ਮਗਰ ਸਿੰਘ ਲੱਗਦਾ ਵਾ, ਜਿੰਨਾ ਮਗਰ ਕੌਰ ਲੱਗਦਾ ਵਾ, ਉਹ ਅੰਮ੍ਰਿਤਧਾਰੀ ਹੋਣਗੇ ਤੇ ਉਹਨਾਂ ਦੀ ਅਰਦਾਸ ਕਬੂਲੀ ਜਾਊਗੀ। ਨਾ ਤਖਤ ਤੇ ਬਿਨਾਂ ਸਿੰਘ ਜਿਹੜੇ ਮਗਰ ਲੱਗਦਾ ਹੋਵੇ, ਪਤਿਤ ਹੋਵੇ, ਕੇਸ ਕਤਲ ਕੀਤੀ ਹੋਣ, ਉਹਦੀ ਅਰਦਾਸ ਪ੍ਰਵਾਨ ਨਹੀਂ ਹੁੰਦੀ। ਹੋਰ ਧਰਮ ਦਾ ਕੋਈ ਵੀ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਉਹਨਾਂ ਦੀ ਅਰਦਾਸ ਪ੍ਰਵਾਨ ਹੋ ਜਾਊਗੀ। ਪਰ ਜਿਹਦੇ ਮਗਰ ਸਿੰਘ ਲੱਗਦਾ ਵਾ ਜਾਂ ਕੌਰ ਲੱਗਦਾ ਵਾ, ਉਹ ਅੰਮ੍ਰਿਤਧਾਰੀ ਹੋਊਗਾ ਤੇ ਉਹਦੀ ਤਖਤਾਂ, ਜਿੰਨੇ ਵੀ ਤਖਤ ਆ, ਪੰਜ ਤਖਤ ਆ, ਉਹਨਾਂ ਤੇ ਅਰਦਾਸ ਪ੍ਰਵਾਨ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਇਹ ਗੱਲ ਮਾੜੀ ਮੋਟੀ ਨਹੀਂ, ਬਾਕੀ ਐਡਿਟ ਕਰ ਲਾਂਗੇ।
ਆ ਦੋ।